ਜੇਮਸ ਬੀ. ਮੈਕਾਨਲ, ਜੋ ਮਿਸ਼ੀਗਨ ਯੂਨੀਵਰਸਿਟੀ ਵਿੱਚੋਂ ਮਨੋਵਿਗਿਆਨ ਦੇ ਪ੍ਰੋਫੈਸਰ ਸਨ, ਉਹਨਾਂ ਨੇ ਮੁਸਕਰਾਹਟ ਬਾਰੇ ਆਪਣੀਆਂ ਭਾਵਨਾਵਾਂ ਇਸ ਤਰ੍ਹਾਂ ਪ੍ਰਗਟ ਕੀਤੀਆਂ ਸਨ: ਮੁਸਕਰਾਹਟ ਬਖੇਰਨ ਵਾਲੇ ਲੋਕ ਠੀਕ ਤਰ੍ਹਾਂ ਨਾਲ ਸਿਖਾ ਜਾਂ ਵੇਚ ਸਕਦੇ ਹਨ ਅਤੇ ਆਪਣੇ ਬੱਚਿਆਂ ਦਾ ਪਾਲਣ-ਪੋਸ਼ਣ ਵੀ ਠੀਕ ਢੰਗ ਨਾਲ ਕਰ ਸਕਦੇ ਹਨ। ਮੁਸਕਰਾਹਟ ਵਿੱਚ ਬਹੁਤ ਤਾਕਤ ਹੁੰਦੀ ਹੈ। ਇਸੇ ਲਈ ਤਾਂ ਜੇਕਰ ਅਸੀਂ ਕਿਸੇ ਨੂੰ ਕੁਝ ਸਿਖਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਸਾਹਮਣੇ ਵਾਲੇ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ, ਨਾ ਕਿ ਦੰਡਿਤ। ਨਿਊਯਾਰਕ ਦੇ ਇੱਕ ਵੱਡੇ ਡਿਪਾਰਟਮੈਂਟਲ ਸਟੋਰ ਦੇ ਐਂਪਲਾਈਮੈਂਟ ਮੈਨੇਜਰ ਨੇ ਮੈਨੂੰ ਦੱਸਿਆ ਕਿ ਉਹ ਇੱਕ ਅਜਿਹੇ ਵਿਅਕਤੀ ਨੂੰ ਨੌਕਰੀ 'ਤੇ ਰੱਖਣਾ ਪਸੰਦ ਕਰਨਗੇ ਜਿਸ ਦੇ ਚਿਹਰੇ 'ਤੇ ਹਮੇਸ਼ਾ ਮਨਮੋਹਕ ਮੁਸਕਰਾਹਟ ਫੈਲੀ ਰਹਿੰਦੀ ਹੋਵੇ। ਅਸੀਂ ਸੋਚਦੇ ਹਾਂ ਕਿ ਸਾਡੇ ਚੰਗੇ-ਮਾੜੇ ਕੰਮ ਸਾਡੀਆਂ ਭਾਵਨਾਵਾਂ ਦਾ ਪਾਲਣ ਕਰਦੇ ਹਨ, ਪਰ ਅਸਲੀਅਤ ਤਾਂ ਇਹ ਹੈ ਕਿ ਕਾਰਜ ਅਤੇ ਭਾਵਨਾ ਨਾਲ-ਨਾਲ ਚੱਲਦੇ ਹਨ ਅਤੇ ਕਿਸੇ ਵੀ ਕੰਮ 'ਤੇ ਨਿਯੰਤਰਣ ਕਰਨਾ ਸੌਖਾ ਹੈ, ਜਦੋਂ ਕਿ ਭਾਵਨਾਵਾਂ ਨੂੰ ਕਾਬੂ ਵਿੱਚ ਰੱਖਣਾ ਬਹੁਤ ਔਖਾ ਹੁੰਦਾ ਹੈ। ਤਾਂ ਗੱਲ ਬਿਲਕੁਲ ਸਾਫ਼ ਹੈ ਕਿ ਖੁਸ਼ ਰਹਿਣ ਲਈ ਸਾਨੂੰ ਇਸ ਤਰ੍ਹਾਂ ਬੋਲਣਾ ਤੇ ਵਿਹਾਰ ਕਰਨਾ ਚਾਹੀਦਾ ਹੈ ਜਿਵੇਂ ਅਸੀਂ ਬਹੁਤ ਖੁਸ਼ ਹੋਈਏ। ਇਸ ਪੂਰੇ ਸੰਸਾਰ ਵਿੱਚ ਸਾਰਿਆਂ ਨੂੰ ਖੁਸ਼ੀ ਦੀ ਭਾਲ ਹੈ, ਪਰ ਇਸ ਨੂੰ ਪ੍ਰਾਪਤ ਕਰਨ ਦਾ ਕੇਵਲ ਇੱਕ ਹੀ ਤਰੀਕਾ ਹੈ, ਆਪਣੇ ਵਿਚਾਰਾਂ ਨੂੰ ਕਾਬੂ ਵਿੱਚ ਰੱਖ ਕੇ ਖੁਸ਼ੀ ਹਾਸਲ ਕਰਨਾ। ਖੁਸ਼ੀ ਕਿਸੇ ਬਾਹਰੀ ਪਰਿਸਥਿਤੀ ਦੀ ਮੁਹਤਾਜ ਨਹੀਂ ਹੈ, ਉਹ ਤਾਂ ਸਾਨੂੰ ਖੁਦ ਆਪਣੇ ਅੰਦਰ ਲੱਭਣੀ ਚਾਹੀਦੀ ਹੈ। ਦੁੱਖ-ਸੁੱਖ ਇਸ ਗੱਲ ਦੇ ਮੁਹਤਾਜ ਨਹੀਂ ਹਨ ਕਿ ਤੁਸੀਂ ਕੀ ਹੋ, ਕਿਵੇਂ ਹੋ, ਕਿੱਥੇ ਰਹਿੰਦੇ ਹੋ। ਕੋਈ ਵੀ ਚੀਜ਼ ਚੰਗੀ ਜਾਂ ਬੁਰੀ ਨਹੀਂ ਹੁੰਦੀ, ਉਸ ਨੂੰ ਚੰਗਾ ਜਾਂ ਬੁਰਾ ਤਾਂ ਸਾਡਾ ਨਜ਼ਰੀਆ ਬਣਾ ਦਿੰਦਾ ਹੈ। ਅਜਿਹਾ ਵਿਲੀਅਮ ਸ਼ੇਕਸਪੀਅਰ ਨੇ ਕਿਹਾ ਸੀ। ਅਬਰਾਹਿਮ ਲਿੰਕਨ ਦਾ ਵੀ ਮਤ ਸੀ, ਬਹੁਤੇ ਲੋਕ ਓਨੇ ਹੀ ਖੁਸ਼ ਰਹਿੰਦੇ ਹਨ ਜਿੰਨਾ ਖੁਸ਼ ਉਹ ਰਹਿਣਾ ਚਾਹੁੰਦੇ ਹਨ। ਅਤੇ ਇਹ ਕਥਨ ਮੇਰੇ ਲਈ ਵਾਕਈ ਸੱਚਾਈ ਬਣ ਗਿਆ ਜਦੋਂ ਇੱਕ ਵਾਰ ਮੈਂ ਨਿਊਯਾਰਕ ਵਿੱਚ ਲਾਂਗ ਆਈਲੈਂਡ ਰੇਲਰੋਡ ਸਟੇਸ਼ਨ ਦੀਆਂ ਪੌੜੀਆਂ ਚੜ੍ਹ ਰਿਹਾ ਸੀ ਅਤੇ ਮੇਰੇ ਸਾਹਮਣੇ ਹੀ 30-40 ਲੰਗੜੇ ਬੱਚੇ ਸੋਟੀ ਜਾਂ ਬੈਸਾਖੀਆਂ ਦੇ ਸਹਾਰੇ ਪੌੜੀਆਂ ਚੜ੍ਹ ਰਹੇ ਸਨ, ਪਰ ਮੈਂ ਇਹ ਵੇਖ ਕੇ ਹੈਰਾਨ ਰਹਿ ਗਿਆ ਕਿ ਉਹ ਸਭ ਖੁਸ਼ੀ-ਖੁਸ਼ੀ ਮਸਤੀ ਦੇ ਮੂਡ ਵਿੱਚ ਉੱਪਰ ਚੜ੍ਹ ਰਹੇ ਸਨ, ਬਿਨਾਂ ਕਿਸੇ ਨਿਰਾਸ਼ਾ ਜਾਂ ਚਿੰਤਾ ਦੇ। ਪ੍ਰਕਾਸ਼ਕ ਅਤੇ ਲੇਖਕ ਅਲਬਰਟ ਹਾਵਰਡ ਦੀ ਇਸ ਬੁੱਧੀਮਾਨੀ ਭਰਪੂਰ ਸਲਾਹ ਨੂੰ ਧਿਆਨ ਨਾਲ ਪੜ੍ਹੋ ਅਤੇ ਪੜ੍ਹ ਕੇ ਇਸ ਉੱਪਰ ਅਮਲ ਜ਼ਰੂਰ ਕਰੋ। ਬਾਹਰ ਜਾਂਦੇ ਸਮੇਂ ਆਪਣੀ ਠੋਡੀ ਅੰਦਰ ਨੂੰ ਖਿੱਚੋ, ਸਿਰ ਦੇ ਉੱਪਰੀ ਹਿੱਸੇ ਨੂੰ ਥੋੜ੍ਹਾ ਜਿਹਾ ਉੱਪਰ ਵੱਲ ਨੂੰ ਤਾਣ ਲਵੋ, ਫਿਰ ਆਪਣੇ ਫੇਫੜਿਆਂ ਵਿੱਚ ਜ਼ਿਆਦਾ ਤੋਂ ਜ਼ਿਆਦਾ ਹਵਾ ਭਰ ਲਵੋ। ਸੂਰਜ ਦੀ ਰੌਸ਼ਨੀ ਨੂੰ ਪੀ ਜਾਵੋ। ਮਿੱਤਰ ਦਾ ਸਵਾਗਤ ਹੱਸ ਕੇ ਕਰੋ। ਹਰ ਵਾਰ ਖੁੱਲ੍ਹੇ ਦਿਲ ਨਾਲ ਹੱਥ ਮਿਲਾਓ। ਇਹ ਗੱਲ ਆਪਣੇ ਦਿਮਾਗ ਵਿੱਚੋਂ ਕੱਢ ਦੇਵੋ।